Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਇਹ ਉਸ ਕਥਾ ਦਾ ਦੂਸਰਾ ਭਾਗ ਹੈ ਜੋ ਸਾਡੇ ਕੋਲੋਂ ਹੁਣ ਤੁਸੀਂ ਵਿਸਤਾਰ ਨਾਲ ਸੁਣ ਸਕਦੇ ਹੋ। ਕਹਿੰਦੇ ਕਿ ਜਦੋਂ ਉਹਨਾਂ ਨੇ ਫਿਰ ਉਸ ਮੁਸਲਮਾਨ ਕੋਲ ਗਏ ਤੇ ਉਹਨਾਂ ਨੇ ਉਸ ਨੂੰ ਕਿਹਾ ਕਿ ਸਾਡੇ ਤੇ ਕੰਮ ਸਾਰੇ ਹੀ ਪੁੱਠੇ ਪੈ ਰਹੇ ਨੇ। ਉਸ ਮੁਸਲਮਾਨ ਨੇ ਸਾਫ਼ ਤੇ ਸਿੱਧਾ ਇਨਕਾਰ ਕਰਤਾ ਕਿ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ, ਤੁਸੀਂ ਉੱਦਾਂ ਉੱਦਾਂ ਸ਼ਾਇਦ ਕੀਤਾ ਹੀ ਨਹੀਂ, ਤਾਂ ਹੀ ਤੁਹਾਡੇ ਕਾਰਜ ਪੁੱਠੇ ਪੈ ਰਹੇ ਨੇ। ਫਿਰ ਕਹਿੰਦੇ ਮਨ ਬਹੁਤ ਉਦਾਸ ਹੋਇਆ ਵੀ ਅਸੀਂ ਨਾਲੇ ਪੈਸੇ ਲਾਏ, ਸਾਡਾ ਹੁਣ ਨਾਲੇ ਸਾਰਾ ਕਾਰੋਬਾਰ ਵੀ ਉਥਲ ਪੁਥਲ ਹੋ ਗਿਆ ਹੈ, ਹੁਣ ਕੀ ਕਰੀਏ। ਫਿਰ ਕਹਿੰਦੇ ਉੱਥੋਂ ਵਾਪਸ ਪਰਤੇ। ਕਹਿੰਦੇ ਸਿੱਧਾ ਅਸੀਂ ਗੁਰਦੁਆਰਾ ਸਾਹਿਬ ਆਏ। ਗੁਰਦੁਆਰਾ ਸਾਹਿਬ ਆ ਕੇ ਅਸੀਂ ਉਸੇ ਪਾਠੀ ਸਿੰਘ ਨਾਲ ਗੱਲ ਕੀਤੀ। ਦੇਖੋ ਕਿ ਪਰਮਾਤਮਾ ਨੇ ਇਹ ਸ੍ਰਿਸ਼ਟੀ ਰਚੀ ਹੈ, ਪਰਮਾਤਮਾ ਨੂੰ ਸਭ ਪਤਾ ਹੈ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨ ਰਹਿਆ ਕੋਈ, ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਹਿਣ ਦੀਨ ਗਵਾਇਆ। ਕਿ ਇਸ ਦੁਨੀਆ ਦੇ ਕਰਕੇ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਇਸ ਦੁਨੀਆ ਦੇ ਕਰਕੇ ਅਸੀਂ ਪਰਮਾਤਮਾ ਨੂੰ ਪਿੱਛੇ ਛੱਡ ਦਿੰਦੇ ਹਾਂ ਕਿ ਪਰਮਾਤਮਾ ਕੌਣ ਹੈ। ਅਸੀਂ ਇਹੋ ਜਿਹੇ ਹਾਂ, ਸਾਡੇ 'ਚ ਇੰਨੀ ਮੈਂ ਹੋ ਜਾਂਦੀ ਹੈ ਕਿ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਬਾਣੀ ਰਚੀ ਹੈ, ਸੱਚ ਅਕਾਲ ਪੁਰਖ ਦੀ ਉਹ ਬਾਣੀ ਜੋ ਸੱਚੀ ਹੈ, ਜਿਸ ਵਿੱਚ ਇੱਕ ਇੱਕ ਸ਼ਬਦ ਸੱਚਾ ਤੇ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆ ਆਇਆ ਹੈ। ਕਿ ਕਹਿੰਦੇ ਹਨ ਕਿ ਜਨਮ ਮਰਨ ਸਭ ਵਿਸਰ ਜਾਣਾ, ਜਨਮ ਵੀ ਇੱਥੇ ਵਿਸਰ ਜਾਣਾ ਹੈ, ਮਰਨਾ ਵੀ ਇੱਥੇ ਹੀ ਹੈ। ਜੇ ਜੰਮਿਆ ਹੈ ਤੇ ਉਹਨੇ ਮਰਨਾ ਵੀ ਹੈ। ਕਹਿੰਦੇ ਫੇਰ ਅਸੀਂ ਉਸ ਪਾਠੀ ਸਿੰਘ ਜੀ ਨੂੰ ਅਰਦਾਸ ਕੀਤੀ ਕਿ ਭਾਈ ਜੀ, ਸਾਡੇ ਘਰ ਵਿੱਚ ਅਸੀਂ ਚਾਹੁੰਦੇ ਹਾਂ ਕਿ ਸੁੱਖ ਸ਼ਾਂਤੀ ਫੇਰ ਦੁਬਾਰਾ ਆਵੇ। ਕਹਿੰਦੇ ਉਹਨਾਂ ਨੇ ਸਾਨੂੰ ਬਹੁਤ ਚੰਗੀ ਸਲਾਹ ਦਿੱਤੀ ਵੀ ਤੁਸੀਂ ਪਹਿਲਾਂ ਤਾਂ ਉਸ ਤਬੀਤ ਜੋ ਤੁਹਾਡੇ ਕੋਲ ਉਹ ਬਣਿਆ ਹੋਇਆ ਤਬੀਤ ਹੈ, ਉਸ ਨੂੰ ਕਿਤੇ ਜਲ ਪ੍ਰਵਾਹ ਕਰਾਓ। ਚਲੋ ਠੀਕ ਹੈ। ਦੂਜਾ ਨੰਬਰ, ਤੁਸੀਂ ਆਪਣੇ ਘਰ ਵਿੱਚ ਅਖੰਡ ਪਾਠ, ਸ੍ਰੀ ਅਖੰਡ ਪਾਠ ਸਾਹਿਬ ਕਰਵਾਓ। ਕਹਿੰਦੇ ਅਸੀਂ ਮੰਨ ਗਏ, ਅਸੀਂ ਅਖੰਡ ਪਾਠ ਸਾਹਿਬ ਅਗਲੇ ਦਿਨ ਹੀ ਅਸੀਂ ਅਖੰਡ ਪਾਠ ਸਾਹਿਬ ਵਾਸਤੇ ਜਥਾ ਬੁਲਾਇਆ। ਅਸੀਂ ਤਿੰਨ ਦਿਨ ਲਗਾਤਾਰ ਪੂਰੀ ਸ਼ਰਧਾ ਦੇ ਨਾਲ ਪਾਠ ਸੁਣਿਆ, ਸੇਵਾ ਕੀਤੀ, ਸਭ ਕੁਛ। ਕਹਿੰਦੇ ਕਿ ਜਦੋਂ ਅਸੀਂ ਪਾਠ ਸੁਣਦੇ ਸੀ, ਸਾਡੇ ਮਨ 'ਚ ਸਾਡੀਆਂ ਗਲਤੀਆਂ ਦੁਹਰਾਈਆਂ ਜਾ ਰਹੀਆਂ ਸੀ, ਮਨ 'ਚ ਬਾਰ-ਬਾਰ ਖਿਆਲ ਆ ਰਹੇ ਸੀ ਕਿ ਕਹਿੰਦੇ ਨਾ ਕਿ ਜਿਸ ਤਨ ਬਾਣੀ ਵਿਸਰ ਜਾਏ, ਉਹ ਪੱਕਾ ਰੋਗੀ ਬਿਲਲਾਏ। ਜੇ ਬਾਣੀ ਨਹੀਂ ਹੈ ਜਿਸ ਘਰ 'ਚ, ਉੱਥੇ ਭੂਤ ਪ੍ਰੇਤ ਹੀ ਨੱਚਣਗੇ। ਫਿਰ ਕਹਿੰਦੇ ਆ ਕਿ ਸਾਡੇ ਘਰ ਨੂੰ ਕਾਲਾ ਇਲਮ, ਕਾਲਾ ਜਾਦੂ ਕਰਤਾ ਹੈ। ਫਿਰ ਸਾਨੂੰ ਇਹ ਹੁੰਦਾ ਕਿ ਸਾਡੇ ਸਕੇ ਸੰਬੰਧੀ ਨੇ ਹੀ ਸਾਡੇ 'ਤੇ ਕਾਲਾ ਜਾਦੂ ਕੀਤਾ ਹੈ, ਸਾਡੇ ਆਪਣਿਆਂ ਨੇ ਹੀ ਸਾਡੀ ਘਰ ਨੂੰ ਬਰਬਾਦ ਕਰਨ 'ਚ ਕੋਈ ਟੂਣਾ ਕਰਤਾ ਹੈ, ਕੋਈ ਜਾਦੂ ਕਰਤਾ ਹੈ। ਚਲੋ ਕੀਤਾ ਵੀ ਹੋਏਗਾ ਤੇ ਸ਼੍ਰੀ ਅਖੰਡ ਪਾਠ ਸਾਹਿਬ, ਜੇ ਤੁਸੀਂ ਆਪਣੇ ਘਰ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਓਗੇ ਨਾ, ਤੁਹਾਡੇ ਘਰ ਵਿੱਚ ਕੀਤਾ ਹੋਇਆ ਹਰ ਇੱਕ ਜਾਦੂ ਟੋਣਾ, ਬੁਰੀ ਬਲਾ ਸਭ ਕੁਛ ਦੂਰ ਹੋ ਜਾਣਾ ਹੈ।
ਇਹ ਗਰੰਟੀ ਹੈ ਖਾਲਸਾ ਜੀ, ਵਿਸ਼ਵਾਸ ਹੈ, ਕਰਵਾ ਕੇ ਵੇਖ ਲੈਣਾ। ਚਲੋ, ਆਪਣੀ ਸੱਚੀ ਸੁੱਚਮਤਾ ਹੋਣੀ ਚਾਹੀਦੀ ਹੈ, ਬਾਣੀ 'ਤੇ ਵਿਸ਼ਵਾਸ ਹੋਣਾ ਚਾਹੀਦਾ, ਆਪਣੇ ਗੁਰੂ 'ਤੇ ਅਟੂਟ ਵਿਸ਼ਵਾਸ ਹੋਣਾ ਚਾਹੀਦਾ। ਚਾਹੇ ਸਾਡੇ 'ਤੇ ਜਿੰਨਾ ਮਰਜ਼ੀ ਮਾੜਾ ਟਾਈਮ ਆ ਜਾਵੇ, ਸਾਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਕਿਉਂਕਿ ਉਹ ਗੁਰੂ ਨੇ ਸਾਨੂੰ ਇੱਥੇ ਭੇਜਿਆ ਹੈ ਅਤੇ ਉਹ ਗੁਰੂ ਨੇ ਸਾਡੇ ਬਾਰੇ ਕੁਛ ਚੰਗਾ ਹੀ ਸੋਚ ਕੇ ਭੇਜਿਆ ਹੋਵੇ। ਰੱਬ ਤਾਂ ਕਿਸੇ ਭਿਖਾਰੀ ਨੂੰ ਵੀ ਭੁੱਖਾ ਨਹੀਂ ਸੌਣ ਦਿੰਦਾ। ਉਹਨੂੰ ਵੀ ਪਤਾ ਹੁੰਦਾ ਹੈ ਕਿ ਸਵੇਰੇ ਮੈਂ ਇੱਥੋਂ ਮੰਗਣਾ ਹੈ, ਇੱਥੋਂ ਵੀ ਮੈਨੂੰ ਮਿਲ ਜਾਣੀ ਹੈ, ਕਿਉਂਕਿ ਉਹਨੂੰ ਰੱਬ 'ਤੇ ਵਿਸ਼ਵਾਸ ਹੈ, ਅਤੇ ਸ਼ਾਮ ਨੂੰ ਮੈਂ ਜੇ ਦੂਜੇ ਪਿੰਡ ਗਿਆ, ਉੱਥੋਂ ਵੀ ਮੈਨੂੰ ਮਿਲ ਹੀ ਜਾਣੀ ਹੈ। ਜੇ ਸੌ ਘਰ ਹੈ, ਇੱਕ ਘਰ ਤਾਂ ਵਿੱਚੋਂ ਦੇਗਾ ਹੀ ਕੁਛ ਨਾ। ਜੇ ਸੌ ਸਾਡੇ ਵਰਗੇ ਨੇ ਜਿਹੜੇ ਕਿਸੇ ਭਿਖਾਰੀ ਨੂੰ ਦਸ ਰੁਪਈਏ ਨਹੀਂ ਦੇ ਸਕਦੇ ਅਤੇ ਪੁੱਠਿਆਂ ਕੰਮਾਂ ਕਰਨ ਵਾਲੇ, ਕਾਲੇ ਇਲਮ ਕਰਨ ਵਾਲੇ ਬਾਬਿਆਂ 'ਤੇ ਲੱਖ ਲੱਖ ਰੁਪਈਆ ਖਰਚ ਸਕਦੇ ਨੇ, ਉਹ ਦਸ ਰੁਪਏ ਜਾਂ ਇੱਕ ਰੋਟੀ ਦਾ ਟੁੱਕ ਹੀ ਫੜਾ ਦੇਣਗੇ ਉਸ ਮੰਗਤੇ ਨੂੰ। ਕੀ ਪਤਾ ਨਹੀਂ ਉਸ ਮੰਗਤੇ ਦੇ ਰੂਪ 'ਚ ਕਦੋਂ ਪਰਮਾਤਮਾ ਨੇ ਸਾਡੇ ਕੋਲੋਂ ਕੁਛ ਮੰਗਣਾ ਹੈ ਅਤੇ ਸਾਡੇ ਕੋਲ ਦੇ ਨਹੀਂ ਹੋਣਾ। ਇਹ ਵੀ ਹੁੰਦਾ ਹੈ, ਪਰਮਾਤਮਾ ਸਾਡੀ ਪ੍ਰੀਖਿਆ ਲੈਂਦਾ ਹੈ। ਕਦੀ ਕਦੀ ਪਰਮਾਤਮਾ ਸਾਨੂੰ ਚੈੱਕ ਵੀ ਕਰਦਾ ਹੈ ਕਿ ਇਸ ਬੰਦੇ ਨੂੰ ਮੈਂ ਵੇਖਾਂ ਤਾਂ ਸਹੀ, ਇਹਦੇ ਵਿੱਚ ਮੇਰੇ ਕਿੰਨੇ ਕੁ ਗੁਣ ਨੇ, ਜਾਂ ਬਾਣੀ ਦਾ ਇਹਦੇ ਵਿੱਚ ਕਿੰਨਾ ਕੁ ਅਸਰ ਹੈ, ਜਾਂ ਬਾਣੀ ਇਹਦੇ ਉੱਤੇ ਸਾਬਿਤ ਹੋ ਵੀ ਰਹੀ ਹੈ ਕਿ ਨਹੀਂ, ਕਿ ਬਾਣੀ ਨਾਲ ਇਹ ਸੱਚੀ ਸੁੱਚੀ ਬਾਣੀ ਜੋ ਪੜ੍ਹਦਾ ਹੈ, ਰੋਜ਼ ਕਹਿੰਦਾ ਹੈ ਮੈਂ ਗੁਰਦੁਆਰੇ ਜਾਂਦਾ ਹਾਂ, ਇਸ ਵਿੱਚ ਕੋਈ ਫਰਕ ਵੀ ਨਜ਼ਰ ਆਇਆ ਹੈ ਕਿ ਨਹੀਂ। ਦੇਖੋ, ਕਈ ਵੇਲੇ ਪਰਮਾਤਮਾ ਆਪਣੀ ਪ੍ਰੀਖਿਆ ਲੈਂਦੇ ਹਨ। ਇਸ ਕਰਕੇ ਸਾਨੂੰ ਜਦੋਂ ਦੁੱਖ ਹੋਵੇ ਉਦੋਂ ਨਿਤਨੇਮ ਹੋਰ ਜ਼ਿਆਦਾ ਵੱਧ ਕਰਨਾ ਚਾਹੀਦਾ ਹੈ। ਜਦੋਂ ਦੁੱਖ ਹੋਵੇ ਨਾ, ਨਿਤਨੇਮ ਵਧਾ ਦਿਓ, ਇੰਨਾ ਪਾਠ ਕਰੋ ਕਿ ਪਰਮਾਤਮਾ ਬਸ ਤੂੰ ਹੀ ਤੂੰ ਹੈ, ਸੱਚੇ ਪਾਤਸ਼ਾਹ ਮੇਰਾ ਤਾਂ ਸਿਰਫ ਤੂੰ ਹੀ ਤੂੰ ਹੈ, ਦੁਖੀਆਂ ਦਾ ਬਾਲੀ ਵੀ ਤੂੰ ਹੈ, ਸੁੱਖਾਂ 'ਚ ਵੀ ਤੂੰ ਹੈ। ਜੇ ਸੁੱਖ ਹਨ ਤਾਂ ਅਰਦਾਸ ਕਰੋ, ਪਰਮਾਤਮਾ ਤੇਰਾ ਸ਼ੁਕਰ ਹੈ, ਜੋ ਵੀ ਪਲ ਖੁਸ਼ੀਆਂ ਦੇ ਲੰਘੇ ਨੇ, ਹੇ ਪਰਮਾਤਮਾ ਤੁਹਾਡੀ ਵਡਿਆਈ ਦੇ ਕਰਕੇ ਹੈ ਸੱਚੇ ਪਾਤਸ਼ਾਹ, ਮੈਂ ਤੁੱਛ ਪ੍ਰਾਣੀ ਹਾਂ। ਜੇ ਕੁਛ ਮੰਗਣਾ ਹੋਵੇ ਗੁਰੂ ਕੋ, ਹੇ ਨਿਮਾਣੇ ਨਿਤਾਣਿਆਂ ਦੇ ਪਾਤਸ਼ਾਹ, ਹੇ ਸੱਚੇ ਪਾਤਸ਼ਾਹ, ਰਾਜਿਆਂ ਦੇ ਰਾਜਾ ਬਾਦਸ਼ਾਹ ਜੀ, ਸੱਚੇ ਪਾਤਸ਼ਾਹ ਜੀ, ਕਦੇ ਵੀ ਜੇ ਅਰਦਾਸ ਕਰੋ ਨਾ ਤਾਂ ਇਹੀ ਕਿਹਾ ਕਰੋ ਕਿ ਸੱਚੇ ਪਾਤਸ਼ਾਹ ਆਪਣੇ ਖਜ਼ਾਨੇ ਵਿੱਚੋਂ ਮੈਨੂੰ ਗੁਰਬਾਣੀ ਦੀ ਦਾਤ ਬਖਸ਼ੋ, ਹੇ ਸੱਚੇ ਪਿਤਾ ਪਰਮੇਸ਼ਵਰ ਮੈਨੂੰ ਵੀ ਬਾਣੀ ਨਾਲ ਜੋੜੋ, ਮੇਰਾ ਮਨ ਵੀ ਬਾਣੀ 'ਚ ਟਿਕਾਓ। ਜਦੋਂ ਤੁਸੀਂ ਇੱਕਦਮ ਸੱਚੇ ਮਨ ਤੋਂ ਪਰਮਾਤਮਾ ਅੱਗੇ ਅਰਦਾਸ ਕਰੋਗੇ ਨਾ, ਤੁਹਾਡੀ ਹਰ ਇੱਕ ਅਰਦਾਸ ਪੂਰੀ ਹੋਏਗੀ। ਉਸ ਭੈਣ ਨੇ ਫਿਰ ਦੱਸਿਆ ਕਿ ਛੇ ਮਹੀਨੇ, ਸਿਰਫ ਛੇ ਮਹੀਨੇ ਪਏ ਸਾਡਾ ਕਾਰੋਬਾਰ ਫਿਰ ਉਸੇ ਥਾਂ 'ਤੇ ਆ ਗਿਆ ਜਿੱਥੋਂ ਕਿ ਅਸੀਂ ਉੱਪਰ ਤੋਂ ਥੱਲੇ ਡਿੱਗੇ ਸੀ। ਵੀ ਇੰਨੇ ਕੰਮ ਸਾਡਾ ਕਾਰਜ ਚੱਲਣ ਲੱਗ ਪਏ ਸਾਰੇ ਕਾਰ। ਹੁਣ ਕਹਿੰਦੇ ਮੈਂ ਮਨ ਦੀ ਇੱਕ ਨਾ ਮੰਨਤ ਹੀ ਮੰਗ ਲਈ ਸੀ ਪਰਮਾਤਮਾ ਕੋਲੋਂ ਕਿ ਮੈਂ ਹਰ ਸਾਲ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਆਪਣੇ ਘਰ 'ਚ ਪਵਾਵਾਂਗੀ, ਵੀ ਮੈਂ ਹਰ ਸਾਲ ਇੱਕ ਪਾਠ ਤਾਂ ਕਰਾ ਸਕਦੀ ਹਾਂ ਨਾ। ਵੈਸੇ ਕਹਿੰਦੇ ਕਿ ਮੈਂ ਖੁੱਲ੍ਹਾ ਪਾਠ ਖੁਦ ਕਰਦੀ ਸੀ, ਮੈਂ ਖੁਦ ਕਰਦੀ ਸੀ ਅਖੰਡ ਪਾਠ ਸਾਹਿਬ ਘਰ ਵਿੱਚ, ਪਰ ਫਿਰ ਮੈਂ ਜਥੇ ਤੋਂ ਵੀ ਬੁਲਾ ਕੇ ਘਰ ਵਿੱਚ ਅਖੰਡ ਪਾਠ ਸਾਹਿਬ ਕਰਵਾਉਣਾ, ਕਦੀ ਸੁਖਮਨੀ ਸਾਹਿਬ ਕਰਵਾਉਣਾ। ਚਲੋ ਸੰਗਤਾਂ ਦੇ ਪੈਰ ਘਰ ਵਿੱਚ ਆਉਂਦੇ ਰਹਿਣ, ਪੈਂਦੇ ਰਹਿਣ, ਗੁਰਬਾਣੀ ਘਰ ਵਿੱਚ ਗੂੰਜਦੀ ਰਹੇ ਨਾ, ਤਾਂ ਉਸ ਘਰ 'ਚ ਭੂਤ ਪ੍ਰੇਤ ਬਹੁਤ ਦੂਰ ਰਹਿੰਦੇ ਹਨ। ਖਾਲਸਾ ਜੀ, ਸਾਨੂੰ ਅਟੂਟ ਵਿਸ਼ਵਾਸ ਹੋਣਾ ਚਾਹੀਦਾ ਆਪਣੇ ਸੱਚੇ ਪਿਤਾ ਪਰਮੇਸ਼ਵਰ 'ਤੇ। ਦਸ਼ਮ ਗ੍ਰੰਥ ਵਿੱਚ ਬਾਣੀ ਵਿੱਚ ਲਿਖਿਆ ਹੀ ਹੈ ਕਿ ਧੁਰ ਕੀ ਬਾਣੀ ਆਈ ਜਿਨ ਸਗਲੇ ਚਿੰਤ ਮਿਟਾਈ। ਇਹ ਤਾਂ ਲਿਖਿਆ ਹੈ ਬਾਣੀ ਦੇ ਵਿੱਚ। ਅਤੇ ਜਦੋਂ ਬਾਣੀ ਘਰ ਵਿੱਚ ਗੂੰਜੇਗੀ ਨਾ, ਭੂਤ ਪ੍ਰੇਤ ਤਾਂ ਆਪੇ ਭੱਜ ਜਾਣੇ, ਬੁਰੀਆਂ ਵਿਕਾਰ ਸ਼ਕਤੀਆਂ, ਬੁਰੀਆਂ ਚੀਜ਼ਾਂ ਸਭ ਦੂਰ ਹੋ ਜਾਣੀਆਂ ਨੇ, ਬਿਮਾਰੀਆਂ ਦਾ ਵੀ ਨਾਸ਼ ਹੋ ਜਾਣਾ ਹੈ। ਅਤੇ ਜੇ ਸਾਡੇ 'ਤੇ ਕੋਈ ਮੁਸੀਬਤ ਆ ਜਾਂਦੀ ਹੈ ਨਾ, ਪਰਮਾਤਮਾ ਨੂੰ ਦੋਸ਼ ਨਾ ਦਿਆ ਕਰੋ। ਦੋਸ਼ ਕਰਮਾਂ ਆਪਣੇ ਆ ਅਤੇ ਅਸੀਂ ਫਿਰ ਵੀ ਪਰਮਾਤਮਾ 'ਤੇ ਦੋਸ਼ ਦਿੰਦੇ ਹਾਂ। ਕਰਮਾਂ 'ਚ ਸਾਡੇ ਨੁਕਸ ਹੁੰਦਾ ਹੈ ਕਿ ਸਾਡੇ ਕਰਮ ਮਾੜੇ ਹੁੰਦੇ ਨੇ, ਨਾਮ ਅਸੀਂ ਫੇਰ ਪਰਮਾਤਮਾ ਸੱਚੇ ਪਿਤਾ ਦਾ ਲੈ ਲੈਂਦੇ ਹਾਂ। ਇਸ ਕਰਕੇ ਆਪਣੇ ਕਰਮਾਂ ਦਾ ਲੇਖਾ ਜੋਖਾ ਜੋ ਹੈ ਇੱਥੇ ਹੀ ਭੁਗਤ ਕੇ ਜਾਣਾ ਹੈ। ਖਾਲਸਾ ਜੀ, ਜਿੰਨੀ ਹੋ ਸਕਦਾ ਹੈ ਗੁਰਬਾਣੀ ਨਾਲ ਜੁੜੋ, ਬਾਣੀ ਪੜ੍ਹਿਆ ਕਰੋ, ਪਾਠ ਕਰਿਆ ਕਰੋ, ਸੱਚੇ ਪਾਤਸ਼ਾਹ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰਨਗੇ। ਮੂਲ ਮੰਤਰ ਦਾ ਜਾਪ ਕਰਿਆ ਕਰੋ ਖਾਲਸਾ ਜੀ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਿਆ ਕਰੋ, ਜਿਸ ਨਾਲ ਕਿ ਬਿਮਾਰੀਆਂ ਦੂਰ ਹੁੰਦੀਆਂ ਨੇ, ਕਿਉਂਕਿ ਦੁੱਖ ਦਾਰੂ ਸੁਖ ਰੋਗ ਪਿਆ ਜਾਂ ਸੁਖ ਤਾਮੀ ਨਾ ਹੋਏ। ਖਾਲਸਾ ਜੀ, ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ ਤੁਹਾਨੂੰ ਆਪਣੇ ਆਪ ਤੁਹਾਡਾ ਮਨ ਲੱਗਣ ਲੱਗ ਜਾਏਗਾ। ਤੁਹਾਨੂੰ ਐਵੇਂ ਹੋ ਜਾਏਗਾ ਕਿ ਅੱਜ ਮੈਂ ਬਾਣੀ ਨਹੀਂ ਪੜ੍ਹੀ, ਅੱਜ ਮੇਰਾ ਦਿਨ ਚੰਗਾ ਨਹੀਂ ਜਾਣਾ ਹੈਗਾ। ਇਹ ਆਪਣੇ ਮਨ 'ਚ ਹੋਣ ਲੱਗ ਪੈਂਦਾ ਕਿ ਮੈਂ ਬਾਣੀ ਨਾਲੋਂ ਟੁੱਟਦਾ ਪਿਆ ਏ। ਪਰ ਨਹੀਂ ਖਾਲਸਾ ਜੀ, ਬਾਣੀ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਇਸ ਕਰਕੇ ਬਾਣੀ ਨਾਲ ਜੁੜੋ। ਖਾਲਸਾ ਜੀ, ਜੇ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਵੇ, ਤੁਹਾਡੇ ਮਨ ਤੱਕ ਲੱਗੀ ਹੋਵੇ, ਤਾਂ ਸ਼ੇਅਰ ਜ਼ਰੂਰ ਕਰਨਾ। ਖਾਲਸਾ ਜੀ, ਕਮੈਂਟ ਵਿੱਚ Waheguru ਜ਼ਰੂਰ ਲਿਖਣਾ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।